ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਨਵਾਂ ਸਾਲ ਸ਼ੁਰੂ ਹੋ ਗਿਆ ਹੈ, ਦੋ ਹਜ਼ਾਰ ਪੱਚੀ, ਹੈਪੀ ਨਿਊ ਈਅਰ।
ਦੋ ਹਜ਼ਾਰ ਪੱਚੀ
ਸਾਡੇ ਵੱਲੋਂ ਸਾਰੇ ਦੋਸਤਾਂ ਨੂੰ ਹੈਪੀ ਨਿਊ ਈਅਰ, ਨਵਾਂ ਸਾਲ ਦੀਆਂ ਨਵੀਆਂ ਮੁਬਾਰਕਾਂ ਸਭ ਨੂੰ।
ਹਾਂ, ਤੇ ਨੇਕ ਤਮੰਨਾਵਾਂ, ਨੇਕ ਦੁਆਵਾਂ ਤੁਹਾਡੇ ਨਾਲ ਹੈ ਕਿ ਉਮੀਦ ਕਰਨੇ ਆ ਕਿ ਇਨਸ਼ਾਅੱਲਾ ਇਹ ਸਾਲ ਅੱਛਾ ਗੁਜ਼ਰੇ ਤੇ ਜ਼ਿੰਦਗੀ ਦੇ ਵਿੱਚ ਬਹਾਰਾਂ
ਇਹ ਸਾਲ ਅੱਛਾ ਗੁਜ਼ਰੇਗਾ। ਬਹਾਰਾਂ ਆਉਣ। ਤੇ ਇਹੀ ਗੱਲ ਬਾਈ Ranjit Singh dhadrian wale ਕਰ ਰਹੇ ਨੇ, ਉਹਨਾਂ ਵੱਲੋਂ ਵੀ ਹੈਪੀ ਨਿਊ ਈਅਰ ਸਭ ਲੋਕਾਂ ਨੂੰ ਹੈ। ਤੇ ਆਪਾਂ ਵੀਡੀਓ ਦੇਖਣ ਲੱਗੇ ਹਾਂ। ਵੀਡੀਓ ਤੇ ਇੱਕ ਦੋ ਦਿਨ ਆਪਾਂ ਲੇਟ ਹੋ ਗਏ ਹਾਂ, ਉਹਦੀ ਵਜ੍ਹਾ ਅਸੀਂ ਦੱਸਿਆ ਕਿ ਸਾਡੀ ਥੋੜ੍ਹੀ ਤਬੀਅਤ ਨਾਸਾਜ਼ ਸੀ ਤੇ ਅਸੀਂ ਵੀਡੀਓ ਬਣਾ ਨਹੀਂ ਸਕੇ।
ਹਾਂ।
ਤੇ ਹੁਣ ਆਪਾਂ ਜਲਦੀ ਨਾਲ ਵੀਡੀਓ ਸ਼ੁਰੂ ਕਰਨੇ ਹਾਂ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਵਿੱਚ ਨਵੇਂ ਸਾਲ ਦੀਆਂ ਮੁਬਾਰਕਾਂ ਦੇਣ ਲਈ ਆਇਆ ਹਾਂ। ਸੰਨ ਦੋ ਹਜ਼ਾਰ ਚੌਵੀ ਜਾ ਰਿਹਾ ਤੇ ਦੋ ਹਜ਼ਾਰ ਪੱਚੀ ਆ ਰਿਹਾ, ਨਵਾਂ ਸਾਲ ਚੜ੍ਹ ਰਿਹਾ। ਸਾਡੇ ਹਰ ਇੱਕ ਦੀ ਕਾਮਨਾ ਹੋਣੀ ਚਾਹੀਦੀ ਹੈ, ਸ਼ੁਭ ਕਾਮਨਾ ਕਿ ਸਭ ਦਾ ਭਲਾ ਹੋਵੇ, ਸਭ ਖੁਸ਼ ਰਹਿਣ, ਸਾਰਿਆਂ ਦੀ ਜ਼ਿੰਦਗੀ ਆਨੰਦਮਈ ਹੋਵੇ, ਖੁਸ਼ੀ ਖੁਸ਼ੀ ਬੀਤੇ, ਰੰਗ ਵਿੱਚ ਬੀਤੇ, ਆਨੰਦ ਵਿੱਚ ਬੀਤੇ। ਹਾਲਾਂਕਿ ਸੰਨ ਦੋ ਹਜ਼ਾਰ ਚੌਵੀ ਤੋਂ ਪੱਚੀ ਆ ਜਾਏ, ਫਲ ਤੇ ਕਰਮਾਂ ਦਾ ਹੀ ਰਹਿਣਾ। ਜਿਸ ਤਰ੍ਹਾਂ ਦੇ ਕਰਮ ਕਰ ਰਹੇ ਹਾਂ ਉੱਦਾਂ ਦਾ ਰਿਜ਼ਲਟ ਆਏਗਾ, ਉਸੇ ਤਰ੍ਹਾਂ ਦੀ ਜ਼ਿੰਦਗੀ ਬਤੀਤ ਹੁੰਦੀ ਹੈ। ਅੱਜ ਵਿੱਚੋਂ ਕੱਲ੍ਹ ਨਿਕਲਦਾ ਹੈ, ਕੱਲ੍ਹ ਵਿੱਚੋਂ ਪਰਸੋਂ ਤੇ ਪਰਸੋਂ ਵਿੱਚੋਂ ਚੌਥ ਨਿਕਲੇਗਾ।
ਪਰਸੋਂ
ਤੇਈ ਚੋਂ ਚੌਵੀ ਆਇਆ ਸੀ ਤੇ ਚੌਵੀ ਚੋਂ ਹੀ ਪੱਚੀ ਆਉਣਾ। ਕਰਮਾਂ ਦਾ ਫਲ ਨਾਲ ਨਾਲ ਚੱਲਦਾ ਰਹਿੰਦਾ ਹੈ। ਪਰ ਅਸੀਂ ਜੇ ਆਪਣੇ ਆਪ ਤੇ ਕੰਮ ਕਰੀਏ ਤੇ ਖੁਸ਼ੀਆਂ ਅਸੀਂ ਜ਼ਿੰਦਗੀ 'ਚ ਲਿਆ ਸਕਦੇ ਹਾਂ। ਖੁਸ਼ੀਆਂ ਚੜ੍ਹਦੀ ਕਲਾ ਨਵੇਂ ਸਾਲ ਨੇ ਨਹੀਂ ਲਿਆਉਣੀ, ਨਵੀਂ ਸੋਚ ਨੇ ਜ਼ਰੂਰ ਲਿਆਉਣੀ, ਨਵੇਂ ਵਿਚਾਰਾਂ ਨੇ ਜ਼ਿੰਦਗੀ 'ਚ ਖੁਸ਼ੀ ਲੈ ਆਉਣੀ।
ਖੁਸ਼ੀਆਂ ਆਪ ਲਿਆ।
ਸੋਚ ਪੁਰਾਣੀ ਹੈ, ਵਿਚਾਰ ਪੁਰਾਣੇ ਨੇ, ਮੱਤ ਪੁਰਾਣੀ ਹੈ, ਨਵੇਂ ਸਾਲ ਵਿੱਚ ਜਾ ਕੇ ਨਵਾਂ ਕੀ ਹੋਇਆ ਫਿਰ? ਨਵੇਂ ਸਾਲ ਵਿੱਚ ਜਾ ਕੇ ਤਾਂ ਚੇਂਜ ਆਉਣੀ ਹੈ ਜੇ ਸੋਚ ਵੀ ਨਵੀਂ ਆਵੇ, ਕੰਮ ਵੀ ਨਵੇਂ ਕਰੀਏ, ਵਿਚਾਰ ਵੀ ਨਵੇਂ ਹੋਣ। ਭੈਣੋ ਭਰਾਵੋ, ਵਿਚਾਰਾਂ ਨੂੰ ਰਿਪਲੇਸ ਵਿਚਾਰਾਂ ਨਾਲ ਹੀ ਕੀਤਾ ਜਾ ਸਕਦਾ।
ਕਰਨਾ
ਨੈਗੇਟਿਵਿਟੀ ਵਾਲੇ ਵਿਚਾਰ ਹੀ ਨੇ, ਹੋਰ ਨੈਗੇਟਿਵਿਟੀ ਕੀ ਹੁੰਦੀ ਹੈ? ਨੈਗੇਟਿਵਿਟੀ ਵਾਲੇ ਵਿਚਾਰ, ਥਿੰਕਿੰਗ, ਨੈਗੇਟਿਵ ਥਿੰਕਿੰਗ। ਫਿਰ ਕੀ ਕਰੀਏ? ਰਿਪਲੇਸ ਕਰੋ ਪੋਜ਼ਿਟਿਵ ਥਿੰਕਿੰਗ, ਚੰਗੇ ਵਿਚਾਰ। ਚੰਗੇ ਵਿਚਾਰ ਜੇ ਤੁਹਾਡਾ ਆਪਣਾ ਮਾਈਂਡ ਕ੍ਰੀਏਟ ਨਹੀਂ ਕਰਦਾ ਤਾਂ ਕਿਸੇ ਦੇ ਚੰਗੇ ਵਿਚਾਰ ਲੈ ਲਓ, ਹੈਲਪ ਲੈ ਲਓ, ਘੁੰਮਦੇ ਰਹਿਣ ਦਿਮਾਗ ਵਿੱਚ, ਚੱਲਦੇ ਰਹਿਣ। ਗੁਰਬਾਣੀ, ਸ਼ੁਭ ਵਿਚਾਰ, ਚੰਗੇ ਵਿਚਾਰ, ਉਹ ਸਾਡੀ ਸੁਰਤ ਵਿੱਚ ਘੁੰਮਦੀ ਰਵੇ। ਨੈਗੇਟਿਵਿਟੀ ਖਤਮ ਹੋ ਗਈ, ਪੋਜ਼ਿਟਿਵਿਟੀ ਆ ਗਈ। ਜਾਂ ਕਿਸੇ ਵੀ ਗੁਰਮੁਖਾਂ, ਸਤਪੁਰਖਾਂ, ਮਹਾਂਪੁਰਖਾਂ ਦੇ ਬੋਲ ਬਚਨ।
ਹਾਏ ਹਾਏ ਹਾਏ।
ਮਹਾਂਪੁਰਖ ਕੋਈ ਝੋਲੇ ਵਾਲੇ ਜਾਂ ਪੱਗਾਂ ਵਾਲੇ ਇੱਦਾਂ ਹੀ ਨਹੀਂ, ਮਹਾਨ ਰੂਹਾਂ, ਚੰਗੇ ਲੋਕ, ਚੰਗੀ ਵਿਚਾਰ ਰੱਖਣ ਵਾਲੇ, ਚੰਗੇ ਕੰਮ ਕਰਨ ਵਾਲੇ, ਉਹਨਾਂ ਦੇ ਵਿਚਾਰ ਸਾਡੀ ਸੁਰਤ ਵਿੱਚ ਘੁੰਮਦੇ ਰਹਿਣ, ਗੇੜੇ ਦਿੰਦੇ ਰਹਿਣ, ਤੇ ਨੈਗੇਟਿਵ ਵਿਚਾਰ ਫਿਰ ਆਪੇ ਭੱਜ ਜਾਂਦੇ ਆ। ਚੋਰ ਭੱਜ ਜਾਂਦੇ ਆ ਜਦੋਂ ਪਤਾ ਹੋਵੇ ਕਿ ਚੌਂਕੀਦਾਰ ਜਾਗਦਾ। ਨੈਗੇਟਿਵ ਵਿਚਾਰ ਆਪੇ ਚਲੇ ਜਾਣਗੇ ਜਦੋਂ ਪੋਜ਼ਿਟਿਵ ਵਿਚਾਰ ਆ ਗਏ। ਸੋ ਮੈਂ ਦੁਬਾਰਾ ਦੁਹਰਾਉਣ ਲੱਗਾ, ਜੇ ਤੁਹਾਡੇ ਕੋਲ ਖੁਦ ਤੋਂ ਕ੍ਰੀਏਟ ਨਹੀਂ ਨਾ ਹੋ ਰਹੇ ਪੋਜ਼ਿਟਿਵ ਵਿਚਾਰ, ਤੇ ਪੋਜ਼ਿਟਿਵ ਵਿਚਾਰਾਂ ਵਾਲਿਆਂ ਦੀ ਸੰਗਤ ਸ਼ੁਰੂ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਨੈਗੇਟਿਵ ਹੋ ਜਾਂਦਾ, ਫਿਰ ਤੁਸੀਂ ਹਰ ਵੇਲੇ ਹੀ ਟੇਪ ਕੋਲ ਰੱਖੋ, ਫੋਨ ਦੇ ਉੱਤੇ ਲਾ ਕੇ ਰੱਖੋ, ਪੋਜ਼ਿਟਿਵ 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 ਵਿਚਾਰ ਘੁੰਮਦੇ ਰਹਿਣ। ਜ਼ਿਆਦਾ ਹੈਲਪ ਲਓ, ਬਾਹਰੋਂ ਹੈਲਪ ਲਓ। ਹੌਲੀ ਹੌਲੀ ਜਦੋਂ ਤੁਸੀਂ ਬਾਹਰੋਂ ਚੰਗੇ ਵਿਚਾਰ ਸੁਣਦੇ ਰਹੇ, ਸੁਣਦੇ ਰਹੇ, ਸੁਣਦੇ ਰਹੇ, ਫਿਰ ਤੁਹਾਡੇ ਖੁਦ ਉਹ ਚੰਗੇ ਵਿਚਾਰ ਅੰਦਰ ਕ੍ਰੀਏਟ ਹੋਣੇ ਸ਼ੁਰੂ ਹੋ ਜਾਣਗੇ। ਨਵੀਂ ਜ਼ਿੰ- ਨਵੇਂ ਵਿਚਾਰ ਲਿਆਓ ਨਵੇਂ ਸਾਲ ਵਿੱਚ, ਨਵੀਂ ਜ਼ਿੰਦਗੀ। ਸਾਰੀ ਗੇਮ ਵਿਚਾਰਾਂ ਦੀ ਹੈ। ਬਾਹਰ ਜੋ ਵੀ ਹੋ ਰਿਹਾ, ਉਹ ਲੱਗਦਾ ਸਾਡੇ ਅੰਦਰ ਆ ਕੇ ਹੀ ਹੈ। ਬਾਹਰ ਕਿਸੇ ਨੇ ਮੈਨੂੰ ਮਾੜਾ ਕਿਹਾ, ਫੀਲ ਕਿੱਥੇ ਹੋਣਾ? ਅੰਦਰ। ਬਾਹਰ ਕਿਸੇ ਨੇ ਮੇਰੀ ਸਿਫਤ ਕੀਤੀ ਹੈ, ਫੀਲ ਕਿੱਥੇ ਹੋਣਾ?
ਅੰਦਰ
ਅੰਦਰ। ਲੱਖ ਬੰਦੇ ਨੇ ਮਾੜਾ ਕਿਹਾ, ਫੀਲ ਕਿੱਥੇ ਹੋਣਾ? ਅੰਦਰ। ਲੱਖ ਬੰਦੇ ਨੇ ਚੰਗਾ ਕਿਹਾ, ਫੀਲ ਕਿੱਥੇ ਹੋਣਾ? ਅੰਦਰ। ਫਿਰ ਕੰਮ ਕਾਹਦੇ ਤੇ ਕਰੀਏ? ਬਾਹਰ ਵਾਲੇ ਲੱਖ ਬੰਦੇ ਉੱਤੇ, ਚੰਗਾ ਕਹਿਣ ਵਾਲੇ ਉੱਤੇ, ਮਾੜਾ ਕਹਿਣ ਵਾਲੇ ਉੱਤੇ, ਜਾਂ ਫਿਰ ਜਿੱਥੇ ਫੀਲ ਹੁੰਦਾ, ਜਿੱਥੇ ਫੀਲ ਹੁੰਦਾ
ਉੱਥੇ।
ਬਾਹਰਲੇ ਲੋਕ ਤੀਰ ਮਾਰ ਰਹੇ ਨੇ, ਲੱਖ ਬੰਦਾ ਤੁਹਾਡੇ ਵੱਲ ਤੀਰ ਲੈ ਕੇ ਬੈਠਾ, ਤੀਰਾਂ ਨੂੰ ਰੋਕਣ ਨਾ ਜਾਓ, ਖੁਦ ਸਾਈਡ ਤੇ ਹਟ ਜਾਓ। ਆਪਣੇ ਮਨ ਤੇ ਕੰਮ ਕਰਨਾ ਸਿੱਖ ਲਓ, ਆਪਣੇ ਆਪ ਤੇ। ਸਾਰੀ ਗੇਮ ਸਾਡੇ ਤੁਹਾਡੇ ਮਾਈਂਡ ਦੀ ਹੈ ਤੇ ਆਪਾਂ ਮਨ ਤੇ ਕੰਮ ਕਰਨਾ ਹੈ। ਮਨ ਕੀ ਹੈ? ਵਿਚਾਰ, ਨੈਗੇਟਿਵਿਟੀ ਨੈਗੇਟਿਵ ਵਿਚਾਰ, ਪੋਜ਼ਿਟਿਵਿਟੀ ਪੋਜ਼ਿਟਿਵ ਵਿਚਾਰ, ਵਿਚਾਰ ਹੀ ਨੇ ਬਸ। ਤੇ ਨਵੇਂ ਨਵੇਂ ਵਿਚਾਰ ਸੁਣਾਂਗੇ, ਸਮਝਾਂਗੇ, ਜ਼ਿੰਦਗੀ 'ਚ ਅੱਗੇ ਵਧਾਂਗੇ। ਇਹ ਤਾਂ ਗੱਲ ਪੱਕੀ ਹੈ ਕਿ ਦੋ ਹਜ਼ਾਰ ਚੌਵੀ ਹੈ ਨਾ, ਹੁਣ ਪੱਚੀ ਆ ਗਿਆ, ਤੇ ਦੋ ਹਜ਼ਾਰ ਜਦੋਂ ਇੱਕੀ ਸੌ ਚੌਵੀ ਆਏਗਾ, ਆਪਣੇ ਚੋਂ ਕੋਈ ਨਹੀਂ ਹੋਣਾ ਸੌ ਸਾਲ ਬਾਅਦ। ਹੋਵੇ ਕੋਈ ਚੰਗੀ ਗੱਲ ਹੈ, ਪਰ ਮੁਸ਼ਕਲ ਹੈ। ਸੌ ਸਾਲ ਬਾਅਦ ਸਾਡੇ ਚੋਂ ਕੋਈ ਨਹੀਂ ਹੋਣਾ। ਕਈਆਂ ਮਰਿਆਂ ਦਾ ਦੁੱਖ ਮੰਨਦੇ ਆ, ਪਰ ਆਪਾਂ ਵੀ ਮਰਿਆਂ ਦੀ ਲਿਸਟ ਵਿੱਚ ਚਲੇ ਜਾਵਾਂਗੇ ਉਦੋਂ ਤੱਕ। ਆਉਣ ਵਾਲੇ ਪੰਜਾਹ ਸਾਲ ਵਿੱਚ ਵੀ ਸਾਡੇ ਚੋਂ ਕਈ ਨਹੀਂ ਹੋਣੇ, ਬਹੁਤੇ ਨਹੀਂ ਹੋਣੇ। ਤੇ ਇਹ ਵੀ ਹੋ ਸਕਦਾ ਦੋ ਹਜ਼ਾਰ ਪੱਚੀ ਸਾਡੇ ਲਈ ਆਖਰੀ ਸਾਲ ਹੋਵੇ।
ਫਿਫਟੀ ਪਰਸੈਂਟ।
ਜ਼ਿੰਦਗੀ ਨੂੰ ਇੱਦਾਂ ਜੀਓ ਕਿ ਇਹ ਸਾਲ ਮੇਰਾ ਆਖਰੀ ਸਾਲ ਹੈ। ਇੱਦਾਂ ਜ਼ਿੰਦਗੀ ਨੂੰ ਮੰਨਣਾ ਚਾਹੀਦਾ ਹੈ। ਹਰ ਪਲ ਨੂੰ ਇੰਜੋਏ ਕਰੋ। ਇੰਜੋਏ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਪੀਓ, ਖਾਓ, ਆਨੰਦ ਲਓ। ਇੰਜੋਏ ਦੇ ਅਰਥ ਇਹ ਕੱਢਦੇ ਹਾਂ, ਆਪਣੇ ਆਪ ਨਾਲ ਜੁੜੋ, ਅੰਦਰੋਂ ਖੁਸ਼ੀ ਲੱਭੋ, ਆਪਣੇ ਆਪ 'ਚ ਖੁਸ਼। ਸ਼ਰਾਬ ਦੇ ਪੈਗ ਨੂੰ ਵੇਖ ਕੇ ਕਿ ਮੈਨੂੰ ਖੁਸ਼ੀ ਮਿਲਦੀ ਹੈ, ਦਸ ਵੀਹ ਬੰਦੇ ਚੰਗਾ ਕਹਿਣ ਮੈਨੂੰ ਖੁਸ਼ੀ ਮਿਲਦੀ ਹੈ। ਕਬੂਤਰ ਉੱਡਿਆ ਜਾਂਦਾ ਵੇਖ ਕੇ ਜਿੱਦਣ ਤੈਨੂੰ ਖੁਸ਼ੀ ਮਿਲਣ ਲੱਗ ਪਈ, ਸਮਝ ਲਈ ਹੁਣੇ ਤੇਰੇ ਅੰਦਰੋਂ ਪ੍ਰਗਟ ਹੋਣ ਲੱਗ ਗਏ। ਚੜ੍ਹਦਾ ਸੂਰਜ, ਛਿਪਦਾ ਸੂਰਜ, ਨਿਕਲ ਰਿਹਾ ਪੱਤਾ, ਨਿਕਲ ਰਹੀ ਕਲੀ, ਨਿੱਕਾ ਜਿਹਾ ਘਾਹ ਦਾ ਤਿਨਕਾ, ਉੱਡਿਆ ਜਾਂਦਾ ਪਤੰਗਾ, ਜਗਮਗ ਜਗਮਗ ਕਰਦੇ ਇੱਥੇ ਨਿੱਕੇ ਨਿੱਕੇ ਜੀਵ, ਚਿੜੀਆਂ ਦਾ ਬੋਲਣਾ, ਹਰ ਚੀਜ਼ ਜਦੋਂ ਤੁਹਾਨੂੰ ਖੁਸ਼ੀ ਦੇਣ ਲੱਗ ਗਈ, ਫੀਲ ਬਣ ਗਈ, ਝਰਨਿਆਂ ਦਾ ਵਗਣਾ, ਨਦੀਆਂ ਦਾ ਵਗਣਾ, ਦਰਿਆਵਾਂ ਦਾ ਚੱਲਣਾ, ਸਮੁੰਦਰਾਂ ਦੀਆਂ ਲਹਿਰਾਂ, ਹਰ ਚੀਜ਼ 'ਚੋਂ ਜਦੋਂ ਸਵਾਦ ਆਉਣ ਲੱਗ ਗਿਆ, ਫਿਰ ਆਨੰਦ ਬਣੇਗਾ। ਪਿਆਲੀ ਤੇ ਡਿਪੈਂਡ ਰਹੀ ਖੁਸ਼ੀ, ਗੱਲ ਨਹੀਂ ਬਣਨੀ। ਬਹੁਤ ਕੁਝ ਜ਼ਿੰਦਗੀ 'ਚ ਮਿਸ ਕਰ ਰਹੇ ਹਾਂ। ਸੋ ਪਹਿਲਾਂ ਆਪਣੇ ਆਪ ਤੇ ਕੰਮ ਕਰੋ, ਫਿਰ ਤੁਹਾਨੂੰ ਹਰ ਚੀਜ਼ 'ਚੋਂ ਸਵਾਦ ਆਏਗਾ। ਜਿੱਦਣ ਤੁਹਾਨੂੰ ਆਪਣੇ ਆਪ ਪ੍ਰਤੀ ਜਿਹੜਾ ਨੈਗੇਟਿਵ ਨਜ਼ਰੀਆ, ਪੁਆਇੰਟ ਆਫ View negative, ਆਪਣਾ ਆਪ ਪਸੰਦ ਆ ਗਿਆ ਨਾ ਜਿੱਦਣ, ਫਿਰ ਤੁਹਾਨੂੰ ਹਰ ਚੀਜ਼ ਹੀ ਪਸੰਦ ਆਏ। ਤੇ ਆਪਣਾ ਆਪ ਪਸੰਦ ਤਾਂ ਆਏਗਾ ਜੇ ਸ਼ੁੱਧ ਹੋਵਾਂਗੇ, ਸਾਫ਼ ਹੋਵਾਂਗੇ। ਸੜਦੇ ਰਹੋ, ਸੜਦੇ ਰਹੋ, ਸੜੀ ਜਾਣਾ ਕਿਸੇ ਵੱਲ ਵੇਖ ਕੇ, ਇਹਦਾ ਮਤਲਬ ਆਪਣਾ ਆਪ ਅਜੇ ਮੈਲਾ।
ਸਾਫ।
ਮਨ ਦੀ ਮੈਲ ਇਹੋ ਹੀ ਹੁੰਦੀ ਹੈ ਨਾ, ਬੰਦਾ ਹੀ ਰੱਬ ਹੈ ਜੇ ਮੈਲ ਲਾਹ ਲਵੇ ਤੇ ਸੜੀ ਜਾਓ ਵੇਖ ਵੇਖ ਕੇ। ਇਹਦੇ ਤੇ ਕੰਮ ਕਰੀਏ ਵੀ ਨਾ ਸਭ ਦਾ ਭਲਾ ਹੋਵੇ, ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਫਿਰ ਵੈਰ ਮਨ 'ਚ ਰੱਖਣਾ, ਬਦਲਾ ਲੈਣ ਦੀ ਭਾਵਨਾ ਹਰ ਵੇਲੇ, ਮਰ ਜਾਂਗੇ ਜਾਂ ਮਾਰ ਦਿਆਂਗੇ, ਬਦਲਾ ਲੈਣਾ, ਇਹ ਛੱਡ ਦਿਓ। ਮੈਲ ਜਿੰਨੀ ਪਈ ਹੈ ਛੱਡ ਦਿਓ।
ਓਏ ਹੋਏ ਹੋਏ।
ਕੁਛ ਵੀ ਕੀਤਾ ਕਿਸੇ ਨੇ, ਦੋ ਹਜ਼ਾਰ ਚੌਵੀ ਜਦੋਂ ਪਿੱਛੇ ਰਹਿ ਜਾਏਗਾ ਨਾ, ਤਾਂ ਸਾਰਿਆਂ ਨੂੰ ਮਾਫ ਕਰ ਦਿਓ। ਕਿਸੇ ਬੰਦੇ ਨੇ ਜ਼ਿੰਦਗੀ 'ਚ ਕੁਛ ਵੀ ਕੀਤਾ, ਸਭ ਨੂੰ ਮਾਫ ਕਰ ਦਿਓ। ਪਿਆਰ ਕਰਨ ਵਾਲਿਆਂ ਨੂੰ ਉਹਨਾਂ ਦਾ ਵੀ ਧੰਨਵਾਦ ਇਸ ਸਾਲ 'ਚ, ਤੇ ਮੈਨੂੰ ਧੱਕੇ ਮਾਰਨ ਵਾਲਿਆਂ ਦਾ ਵੀ ਧੰਨਵਾਦ, ਇੱਦਾਂ ਕਹੋ, ਕਿਉਂਕਿ ਦੋਵਾਂ ਨੇ ਸਿਖਾਇਆ। ਕਈ ਸੰਸਾਰ ਦੇ ਲੋਕ ਜਦੋਂ ਤੁਹਾਨੂੰ ਧੱਕਾ ਮਾਰਦੇ ਆ, ਤੁਸੀਂ ਆਪਣੇ ਆਪ 'ਚ ਆ ਜਾਂਦੇ ਹੋ, ਆਪਣੇ ਅੰਦਰ ਜੁੜਦੇ ਹੋ। ਧੱਕਾ ਮਾਰਨ ਵਾਲਿਆਂ ਦਾ ਵੀ ਧੰਨਵਾਦ, ਸ਼ੁਕਰਾਨਾ ਕਰੋ। ਸੋ ਸਭ ਨੂੰ ਮਾਫ ਕਰਦੇ ਹੋਏ, ਸਭ ਦਾ ਸ਼ੁਕਰਾਨਾ ਕਰਦੇ ਹੋਏ ਆਪਾਂ ਅੱਗੇ ਵਧਣਾ, ਅੱਗੇ ਅੱਗੇ ਚੱਲੀ ਜਾਣਾ, ਨਵੇਂ ਨਵੇਂ ਕੰਮ ਕਰਨੇ ਨੇ ਜ਼ਿੰਦਗੀ 'ਚ, ਕਿਸੇ ਤੇ ਡਿਪੈਂਡ ਨਾ ਰਹੋ। ਸਾਡੀ ਖੁਸ਼ੀ ਸਾਡੇ ਤੋਂ ਹੀ ਹੋਣੀ ਚਾਹੀਦੀ ਹੈ। ਕੁਦਰਤ ਦੇ ਰੰਗ ਤਮਾਸ਼ਿਆਂ ਨੂੰ ਵੇਖ ਵੇਖ ਕੇ ਅਸੀਂ ਖੁਸ਼ ਹੋਣਾ ਸਿੱਖ ਲਈਏ। ਬਾਕੀ ਹਰ ਵੇਲੇ ਆਪਣੇ ਆਪ ਤੇ ਆਪਾਂ ਧਿਆਨ ਰੱਖਾਂਗੇ। ਬਾਹਰ ਛੱਡ ਦਿਓ, ਕੌਣ ਮਾੜਾ ਕਹਿੰਦਾ, ਕੌਣ ਚੰਗਾ ਕਹਿੰਦਾ, ਕੌਣ ਗਾਲਾਂ ਕੱਢਦਾ, ਕੌਣ ਹਾਰ ਪਾਉਂਦਾ।
ਆਪਣੇ ਆਪ ਤੇ ਦ੍ਰਿਸ਼ਟੀ ਰੱਖਿਓ। ਕਹਿੰਦੇ ਹੁੰਦੇ ਨੇ ਨਾ ਕਿ ਦ੍ਰਿਸ਼ਟੀ ਹਟੀ ਦੁਰਘਟਨਾ ਘਟੀ। ਪੰਜਾਬੀ 'ਚ ਕਿਹਾ ਲਿਖਿਆ ਹੁੰਦਾ, ਨਜ਼ਰ ਹਟੀ ਦੁਰਘਟਨਾ ਘਟੀ।
ਹਾਏ ਹਾਏ।
ਆਪਣੇ ਆਪ ਤੋਂ ਦ੍ਰਿਸ਼ਟੀ ਹਟੀ ਦੁਰਘਟਨਾ ਘਟੀ। ਨਜ਼ਰ ਆਪਣੇ ਆਪ ਤੇ ਰੱਖੋ, ਮੇਰੇ ਅੰਦਰ ਕੀ ਚੱਲਦਾ। ਬਾਡੀ ਪ੍ਰਤੀ ਅਵੇਅਰ ਰਹੋ, ਆਪਣੇ ਸਾਹਾਂ ਤੇ ਫੋਕਸ ਰੱਖੋ, ਫਿਰ ਆਪਣੇ ਮਨ ਪ੍ਰਤੀ ਅਵੇਅਰ ਹੋਵੋ, ਫਿਰ ਆਪਣੇ ਇਮੋਸ਼ਨ ਪ੍ਰਤੀ ਅਵੇਅਰ ਹੋਵੋ। ਆਪਣੇ ਆਪ ਨੂੰ ਹਰ ਵੇਲੇ ਵਾਚ ਕਰਦੇ ਰਹੋ, ਵਿਟਨੈਸ ਬਣੇ ਰਹੋ ਆਪਣੇ ਆਪ ਤੇ, ਜਾਗਰੂਕ ਹੋ। ਜਾਗ ਕੇ ਆਪਣੇ ਕੰਮ ਨੂੰ, ਆਪਣੇ ਖਿਆਲਾਂ ਨੂੰ, ਆਪਣੇ ਜਜ਼ਬਾਤਾਂ ਨੂੰ ਵੇਖਦੇ ਰਹੋ, ਵੇਖਦੇ ਰਹੋ, ਵੇਖਦੇ ਰਹੋ। ਗਲਤੀ ਦੀ ਗੁੰਜਾਇਸ਼ ਨਹੀਂ ਰਹਿੰਦੀ ਫਿਰ। ਗਲਤੀਆਂ ਉਦੋਂ ਹੀ ਕਰਦੇ ਜਦੋਂ ਸੁੱਤੇ ਪਏ ਆ। ਸੋ ਆਪਣੇ ਆਪ ਤੇ ਹਰ ਵੇਲੇ ਨਜ਼ਰ ਰੱਖੋ, ਧਿਆਨ ਰੱਖੋ, ਹਰ ਵੇਲੇ ਆਪਣੇ ਆਪ ਤੇ ਫੋਕਸ ਰੱਖਿਓ, ਮਨ ਤੇ ਕੰਮ ਕਰਿਓ ਭੈਣੋ ਭਰਾਵੋ। ਦੋ ਹਜ਼ਾਰ ਪੱਚੀ ਵਿੱਚ ਇਕੱਲੇ ਬੈਠੋ, ਪੰਜ ਮਿੰਟ ਦਸ ਮਿੰਟ ਇਕੱਲੇ ਬੈਠਣ ਦੀ ਆਦਤ ਪਾਓ। ਇੰਨੀ ਬੇਨਤੀ ਮੰਨ ਲਓ, ਘੜੀ ਵੇਖ ਕੇ ਪੰਜ ਮਿੰਟ ਬੈਠਿਆ ਕਰੋ, ਅੱਖਾਂ ਬੰਦ ਕਰ ਲਈਆਂ, ਆਉਂਦੇ ਜਾਂਦੇ ਸਾਹ ਨੂੰ ਵੇਖੀ ਜਾਓ। ਮਨ ਆਲੇ ਦੁਆਲੇ ਭੱਜੇਗਾ, ਕੋਈ ਗੱਲ ਨਹੀਂ, ਸਾਹ ਹੀ ਵੇਖੀ ਜਾਓ ਆਉਂਦਾ ਜਾਂਦਾ। ਜੇ ਨਹੀਂ ਤੇ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਇੱਕ ਓੰਕਾਰ ਇੱਦਾਂ ਹੀ ਕਹੀ ਜਾਓ। ਵਿਚਾਰ ਵੱਖਰਾ ਦੇ ਦਿਓ ਨਾਲ, ਥੌਟ ਵੱਖਰਾ ਆ ਗਿਆ ਨਾ, ਨਵਾਂ ਆ ਗਿਆ, ਇਹਦੀ ਪ੍ਰੈਕਟਿਸ ਕਰ ਲਓ। ਪੰਜ ਮਿੰਟ, ਫਿਰ ਦਸ ਮਿੰਟ, ਪੰਦਰਾਂ ਕੁ ਮਿੰਟ ਬਹੁਤ ਨੇ, ਇਕੱਲੇ ਬੈਠੋ, ਫੋਨ ਬੰਦ ਕਰੋ, ਆਦਤ ਪਾਓ। ਤੇ ਨਾਲ ਜਿੰਨੇ ਵੀ ਤੁਸੀਂ ਸਾਰੇ ਵੀਰ ਭਰਾ, ਸਿਹਤ ਦਾ ਤੇ ਮਨ ਦਾ, ਤਨ ਦਾ ਵੀ ਖਿਆਲ ਰੱਖੋ ਤੇ ਮਨ ਦਾ। ਤਨ ਵਾਸਤੇ ਜਿੰਨੇ ਚਾਲੀ ਸਾਲ ਹੋ ਦੇ ਹੋ ਗਏ ਹੋ, ਚਾਲੀ ਵਾਲੇ ਮਿੱਠਾ ਛੱਡ ਦਿਓ, ਜ਼ੀਰੋ ਕਰ ਦਿਓ ਮਿੱਠਾ ਜ਼ਿੰਦਗੀ 'ਚ। ਵੇਟ ਪੰਜ ਸੱਤ ਕਿਲੋ ਵੈਸੇ ਹੀ ਘੱਟ ਜਾਣਾ ਤੇ ਤੁਸੀਂ ਵੈਸੇ ਵੀ ਚਮਕ ਆ ਜਾਣੀ ਤੁਹਾਡੇ 'ਚ। ਜਦੋਂ ਚਾਲੀ ਦੇ ਆ ਜਾਓ, ਮਿੱਠਾ ਜ਼ੀਰੋ ਕਰ ਦਿਓ। ਫਿੱਕੀ ਚਾਹ, ਜ਼ਿਆਦਾ ਹੀ ਐਮਰਜੈਂਸੀ ਪਵੇ ਤੇ ਕਦੇ, ਨਹੀਂ ਤੇ ਮਿੱਠਾ ਬੰਦ। ਰਾਤ ਦੀ ਰੋਟੀ ਛੇ ਵਜੇ ਖਾਓ, ਇੱਕ ਫੁਲਕਾ ਮਸਾਂ ਬਸ, ਤਿੰਨ ਚਾਰ ਰੋਟੀਆਂ ਰਾਤ ਨੂੰ ਨਹੀਂ ਖਾਣੀਆਂ, ਇੱਕ ਹੀ ਫੁਲਕਾ। ਸਵੇਰੇ ਰੱਜ ਕੇ ਖਾ ਲਓ, ਰਾਤ ਦੀ ਰੋਟੀ ਇੱਕ ਤੇ ਆ ਜਾਓ। ਜਾਂ ਤੇ ਰੋਟੀ ਛੱਡ ਦਿਓ ਰਾਤ ਦੀ, ਜਾਂ ਫਿਰ ਇੱਕ ਰੋਟੀ ਛੇ ਵਜੇ।
ਹਲਕਾ ਭੋਜਨ ਕਰ ਦਿਓ, ਮਿੱਠਾ ਛੱਡ ਦਿਓ ਤੇ ਰਾਤ ਦੀ ਰੋਟੀ ਛੱਡ ਦਿਓ, ਬਸ। ਕਣਕ ਚੌਲ ਵੀ ਘਟਾਈਏ, ਚਾਲੀ ਪਲੱਸ ਹੋ ਜਾਈਏ ਤੇ ਕਣਕ ਤੇ ਚੌਲ ਵੀ ਘਟਾ ਦੇਣੇ ਚਾਹੀਦੇ ਨੇ, ਬਹੁਤ ਘਟਾ ਦੇਣੇ ਚਾਹੀਦੇ ਨੇ। ਸਿਹਤ ਦਾ ਖਿਆਲ ਰੱਖੋ, ਥੋੜ੍ਹੀ ਬਹੁਤ ਵਾਕ, ਸੈਰ, ਐਕਸਰਸਾਈਜ਼, ਯੋਗਾ, ਜਿਮ, ਕੁਛ ਵੀ ਥੋੜ੍ਹਾ ਬਹੁਤ ਕਰਨਾ ਹੈ। ਮਨ ਵਾਸਤੇ ਚੌਂਕੜਾ ਲਾ ਕੇ ਬਹਿਣਾ, ਇਕਾਗਰਤਾ ਲਈ ਬਹਿਣਾ ਥੋੜ੍ਹੇ ਚਿਰ, ਦਸ ਮਿੰਟ, ਪੰਦਰਾਂ ਮਿੰਟ। ਫਿਰ ਚੰਗੇ ਵਿਚਾਰਾਂ ਦੀ ਪ੍ਰੈਕਟਿਸ ਕਰਨੀ ਹੈ। ਜੇ ਆਪ ਨੂੰ ਨੈਗੇਟਿਵਿਟੀ ਦੇ ਵਿਚਾਰ ਆਉਂਦੇ ਨੇ, ਫਿਰ ਚੰਗੇ ਵਿਚਾਰ ਬਾਹਰੋਂ ਲੈ ਲਓ, ਫਿਰ ਹਾਇਰ ਕਰ ਲਓ। ਜਦੋਂ ਆਪ ਤੋਂ ਕੰਮ ਨਾ ਨਾ ਹੋਵੇ, ਫਿਰ ਬਾਹਰਲੇ ਤੋਂ ਹਾਇਰ ਕਰ ਲਈਦਾ ਕਿਸੇ ਤੋਂ। ਆਪਣੇ ਵਿਚਾਰ ਨੈਗੇਟਿਵ ਹੋਣ, ਫਿਰ ਕਿਸੇ ਦੀ ਹੈਲਪ ਲੈ ਲਈਦੀ ਹੈ। ਸਾਰਾ ਸਾਰਾ ਦਿਨ ਵੀ ਸੁਣੀ ਜਾਈਦਾ ਨੈਗੇਟਿਵਿਟੀ, ਫਿਰ ਹਰ ਵੇਲੇ ਕੋਲ ਚੱਲਦੀ।
ਯਾ ਨਵੇਂ ਸਾਲ ਦਾ ਨਵਾਂ ਸੁਨੇਹਾ, ਨਵੀਂ ਸਵੇਰ ਦਾ ਕਹਿੰਦੇ ਹੁੰਦੇ ਨੇ, ਇਹ ਨਵੇਂ ਸਾਲ ਦਾ ਨਵਾਂ ਸੁਨੇਹਾ, ਕਮਾਲ ਕਰ ਦਿੱਤੀ ਆ ਯਾਰ।
ਹਾਂਜੀ, ਜ਼ਿਕਰ। ਹਾਂਜੀ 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 ਹਮੇਸ਼ਾ ਦੀ ਤਰ੍ਹਾਂ ਪੋਜ਼ੀਟਿਵ ਮਾਈਂਡਡ ਤੇ ਨੈਗੇਟਿਵਿਟੀ ਤੋਂ ਬਹੁਤ ਦੂਰ ਬਾਈ Ranjit Singh dhadrian wale ਗੱਲਬਾਤ ਕਰ ਰਹੇ ਸੀ।
ਹੂੰ।
ਤੇ ਇਹਨਾਂ ਦਾ ਹਮੇਸ਼ਾ ਤੋਂ ਇਹ ਵੀ ਆਪਾਂ ਇਹਨਾਂ ਦੀਆਂ ਵੀਡੀਓ ਦੇਖਦੇ ਹਾਂ, ਤੇ ਇਹ ਅਗਰ ਇਹਨਾਂ ਦੀਆਂ ਆਪਾਂ ਸਿਰਫ ਵੀਡੀਓ ਦੇਖਦੇ ਰਹੀਏ ਨਾ, ਆਟੋਮੈਟਿਕਲੀ।
ਇਹਨਾਂ ਦੇ ਨਾ ਵੀਡੀਓ, ਇਹਨਾਂ ਦੀ ਵੀਡੀਓ ਦੇਖ ਕੇ ਜਾਂ ਜਾਂ ਦੇਖੋ ਨਾ, ਕੋਈ ਅਪ- ਕੋਈ ਕਹਿਣ ਵਾਲੇ ਵੀ ਹੁੰਦੇ ਨੇ ਕਿ ਢੱਡਰੀਆਂ ਵਾਲਾ ਇਸ ਤਰ੍ਹਾਂ, ਢੱਡਰੀਆਂ ਵਾਲੇ ਉਸ ਤਰ੍ਹਾਂ, ਲੇਕਿਨ ਆਪਾਂ ਇਹਨਾਂ ਦੇ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਹੁੰਦੀਆਂ ਨਾ, ਉਹ ਡੇ ਬਾਏ ਡੇ ਆਪਾਂ ਆਪਣੀ ਜ਼ਿੰਦਗੀ 'ਤੇ ਅਪਲਾਈ ਕਰਨੇ ਆ ਤੇ ਜ਼ਿੰਦਗੀ 'ਚ ਇੱਕ ਬੜਾ ਨਿਖਾਰ ਆਉਂਦਾ।
ਹੂੰ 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 ਹਾਂਜੀ
ਯਾਨੀ ਕਿ ਇਹ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਦੱਸਦੇ ਨੇ, ਨਾ ਕਿ ਇਹ ਮਜ਼ਹਬ ਦੇ ਮੁਤਾਬਕ ਦੱਸਦੇ ਪਏ ਨੇ ਕਿ ਜੀ ਤੁਸੀਂ ਮਜ਼ਹਬ ਦੇ ਮੁਤਾਬਕ ਜ਼ਿੰਦਗੀ ਗੁਜ਼ਾਰੋ।
ਹਾਂਜੀ ਅਮ,
ਇੱਕ ਆਮ ਬੰਦਾ ਜਿਹੜਾ ਉਹ ਜ਼ਿੰਦਗੀ, ਉਹ ਉਹਦੇ ਵਾਸਤੇ ਮਜ਼ਹਬ ਇੱਕ ਗਾਈਡਲਾਈਨ ਹੁੰਦੀ ਹੈ, ਗਾਈਡਲਾਈਨ ਹੁੰਦੀ ਹੈ ਤੇ ਇਹ ਜ਼ਿੰਦਗੀ ਗੁਜ਼ਾਰਨ ਵਾਸਤੇ।
ਹਾਂਜੀ ਗਾਈਡਲਾਈਨ ਹੁੰਦੀ ਹੈ ਜ਼ਿੰਦਗੀ ਗੁਜ਼ਾਰਨ ਦੀ।
ਤੇ ਤਕਰੀਬਨ ਸਾਰੇ ਮਜ਼ਹਬ ਦੁਨੀਆ ਦੇ ਵਿੱਚ ਜਿੰਨੇ ਵੀ ਮਜ਼ਹਬ ਨੇ, ਆਹ ਚੀਜ਼ ਦਾ ਦਰਸ ਦੇ ਰਹੇ ਨੇ।
ਹੂੰ ਦਰਸ ਦੇ ਰਹੇ ਨੇ ਕਿ ਪੋਜ਼ੀਟਿਵ ਰਹੋ, ਨੈਗੇਟਿਵਿਟੀ ਤੋਂ ਦੂਰ ਰਹੋ।
ਹਾਂ, ਲੜਾਈ ਝਗੜੇ ਨੂੰ ਖਤਮ ਕਰੋ, ਆਪਣੇ ਅੰਦਰੋਂ ਹਸਦ, ਬੁਗਜ਼, ਕੀਨਾ ਇਹਨੂੰ ਧੋ ਦਵੋ, ਸਾਫ਼ ਕਰ ਦਵੋ।
ਤੇ ਹੂੰ
ਅਗਰ ਕੋਈ ਤੁਹਾਨੂੰ ਮਾੜਾ ਕਹਿੰਦਾ ਤੇ ਤੁਸੀਂ ਉਹਦੇ ਤੇ ਰਿਐਕਸ਼ਨ ਨਾ ਕਰੋ, ਬਲਕਿ ਤੁਸੀਂ ਕਹੋ ਯਾਰ ਠੀਕ ਹੈ ਜੀ, ਮਿੱਟੀ ਪਾਓ ਇਸ ਚੀਜ਼ 'ਤੇ।
ਹਾਂਜੀ ਉਹ ਨਵੇਂ ਸਾਲ ਤੇ ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਵੀ ਸਾਲ ਤੇ ਚੇਂਜ ਹੁੰਦੇ ਰਹਿੰਦੇ, ਸਾਲਾਂ 'ਚੋਂ ਸਾਲ, ਦਿਨਾਂ 'ਚੋਂ ਦਿਨ ਨਿਕਲਦੇ ਰਹਿੰਦੇ ਨੇ, ਤੇ ਫਰਕ ਤੇ ਉਦੋਂ ਆਏਗਾ ਕਿ ਜਦੋਂ ਤੁਸੀਂ ਆਪਣਾ ਵਿਚਾਰ ਬਦਲ ਲੋਗੇ, ਕਰਮ ਬਦਲ ਲੋਗੇ।
ਹਾਂ, ਕਰਮ ਬਦਲ ਕਰਮ
ਮਿਸਾਲ ਕਿ ਤੁਸੀਂ ਪਿਛਲੇ ਸਾਲ ਬਹੁਤ ਜ਼ਿਆਦਾ ਲੋਕਾਂ ਤੋਂ ਸੜਦੇ ਰਹੇ ਜੇ ਜਾਂ ਤੁਸੀਂ ਉਹਨਾਂ ਨੂੰ ਬੁਰਾ ਸਮਝਦੇ ਰਹੇ ਜੇ, ਤੇ ਤੁ ਤੁਹਾਨੂੰ ਇਹ ਚਾਹੀਦਾ ਕਿ ਇਸ ਨਵੇਂ ਸਾਲ 'ਤੇ ਤੁਸੀਂ ਕਹੋ ਜੀ ਇਹ ਮੈਂ ਵਿਚਾਰ ਬਦਲ ਦੇਣਾ, ਮੇਰੇ ਤੇ ਵਿੱਚ ਨੈਗੇਟਿਵਿਟੀ ਹੈ, ਕਿਉਂਕਿ ਪੂਰਾ ਇੱਕ ਸਾਲ ਜਾਂ ਪੂਰੀ ਇਸ ਤੋਂ ਅੱਜ ਤੋਂ ਪਿਛਾਂ ਪਿਛਾਂ ਆਪਾਂ ਪੂਰੀ ਲਾਈਫ ਉਸ ਚੀਜ਼ ਸੇਮ ਚੀਜ਼ ਪ੍ਰੈਕਟਿਸ ਕਰਕੇ ਵੇਖ ਲਈ, ਸਾਡੀ ਜ਼ਿੰਦਗੀ 'ਚ ਨਿਖਾਰ ਨਹੀਂ ਆਇਆ, ਤੇ ਨਵੇਂ ਸਾਲ 'ਤੇ ਬਦਲ ਲਈਏ।
ਨਹੀਂ ਆਇਆ ਤੇ ਕਿਉਂ ਨਾ ਉਹ ਅ, ਫਿਰ ਇਹਨਾਂ ਨੇ ਬੜੀ ਇੱਕ ਪਿਆਰੀ ਵੀਡੀਓ ਦੇ ਸ਼ੁਰੂ 'ਚ ਗੱਲ ਕੀਤੀ ਕਿ ਤੁਸੀਂ ਅਗਰ ਤੁਹਾਨੂੰ ਪੋਜ਼ੀਟਿਵ ਵਿਚਾਰ ਨਹੀਂ ਆਉਂਦੇ ਤੇ ਕਿਸੇ ਤੋਂ ਲੈ ਲਓ, ਯਾਨੀ ਕਿ ਕਿਸੇ ਦੀ ਤੁਸੀਂ ਜ਼ਿੰਦਗੀ ਵੇਖਦੇ ਪਏ ਹੋ ਕਿ ਯਾਰ ਉਹਦੀ ਜ਼ਿੰਦਗੀ ਬੜੀ ਖੁਸ਼ੋ ਖੁਰਮ, ਬੜੀ ਸਕੂਨ 'ਚ ਗੁਜ਼ਰਦੀ ਪਈ ਹੈ, ਤੇ ਉਹਦੇ ਵਾਲੀਆਂ ਚੀਜ਼ਾਂ ਤੁਸੀਂ ਆਪਣੇ ਆਪ 'ਤੇ ਅਪਲਾਈ ਕਰਨ ਲੱਗ ਪਵੋ।
ਹੂੰ ਕਿਸੇ ਤੋਂ ਲੈ ਲਓ। ਹੂੰ ਹੂੰ ਹਾਂਜੀ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੁਣ ਆਪਾਂ Bhai Ranjit Singh dhadrian wale ਨੂੰ ਸੁਣ ਰਹੇ ਹਾਂ, ਤੇ ਅਗਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੁਣਦੇ ਰਹਿੰਦੇ ਹਾਂ ਤੇ ਆਪਣੇ ਅੰਦਰ ਪੋਜ਼ੀਟਿਵਿਟੀ ਆਟੋਮੈਟਿਕਲੀ ਆਉਂਦੀ ਰਹਿੰਦੀ। ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੀ ਰਹਿਤ ਹੁੰਦੀ ਉਸ ਤਰ੍ਹਾਂ ਦੀ ਬਹਿਤ, ਵੀ ਜਿਸ ਤਰ੍ਹਾਂ ਦਾ ਤੁਸੀਂ ਇਹ ਰਹਿਤ ਬਹਿਤ ਤੁਹਾਡੀ ਉਸ ਤਰ੍ਹਾਂ ਦੇ ਤੁਸੀਂ ਹੋ ਜਾਂਦੇ ਜੇ, ਕਿਉਂਕਿ ਇਨਸਾਨ ਜਿਹੜਾ ਨਾ ਉਹ ਕਿਹਾ ਜਾਂਦਾ ਪੰਜਾਬੀ ਦਾ ਲਫ਼ਜ਼ ਹੈ ਕਿ ਰਹਿਤ ਮਲੂਕ ਹੁੰਦਾ, ਕਿ ਜਿਸ ਤਰ੍ਹਾਂ ਦੇ ਲੋਕਾਂ 'ਚ ਰਹਿੰਦਾ, ਜਿਸ ਤਰ੍ਹਾਂ ਦੇ ਸੋਚ 'ਚ ਰਹਿੰਦਾ, ਉਹ ਉਸ ਤਰ੍ਹਾਂ ਦਾ ਹੀ ਹੋ ਜਾਂਦਾ।
ਜ਼ਾਹਰੀ ਬਾਤ, ਬਹਿਤ ਹੁੰਦੀ ਹੈ। ਹਾਂ, ਰਹਿਤ ਮਲੂਕ।
ਜੇ ਉਹ ਮੁਸਲਸਲ ਨੈਗੇਟਿਵ ਸੋਚਦਾ ਰਹੇਗਾ ਤਾਂ ਉਹ ਨੈਗੇਟਿਵ ਹੋ ਜਾਏਗਾ, ਅਤੇ ਅਗਰ ਉਹ ਪੋਜ਼ੀਟਿਵ ਲੋਕਾਂ 'ਚ ਰਹੇਗਾ ਜਿਹੜੇ ਕਹਿਣਗੇ ਯਾਰ ਇਹ ਦੁੱਖ ਸੁੱਖ ਇਹ ਹਰ ਚੀਜ਼ ਜ਼ਿੰਦਗੀ ਦਾ ਹਿੱਸਾ ਨੇ, ਇਹ ਚੱਲਣੇ ਹੀ ਚੱਲਣੇ ਨੇ।
ਹਾਂ, ਕਈ ਯਾਰ, ਹਾਂ, ਕਈ ਐਸੇ ਵੀ ਦੁਨੀਆ 'ਚ ਲੋਕ ਹੁੰਦੇ ਨੇ ਕਿ ਹਰ ਵਕਤ ਉਹ ਟੈਨਸ਼ਨ 'ਚ ਰਹਿੰਦੇ ਨੇ, ਹਾਈਪਰ ਟੈਨਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ।
ਹੂੰ
ਅਤੇ ਇੱਕ ਕੁਰਾਨ ਪਾਕ ਦੀ ਇੱਕ ਆਇਤ ਹੈ ਕਿ ਜਿਹੜਾ ਬੰਦਾ ਮੁਸਲਸਲ ਗਮ ਦੇ ਵਿੱਚ ਰਹਿੰਦਾ ਨਾ ਜਾਂ ਟੈਨਸ਼ਨ 'ਚ ਰਹਿੰਦਾ, ਉਹਨੂੰ ਬੀ ਪੀ ਦਾ ਮਸਲਾ ਹੁੰਦਾ, ਅਤੇ ਬੀ ਪੀ ਦੇ ਮਸਲੇ ਤੋਂ ਸਾਰੇ ਹੀ ਮਸਲੇ ਸ਼ੁਰੂ ਹੋ ਜਾਂਦੇ ਨੇ।
ਹੂੰ ਹਾਂਜੀ ਹਾਂਜੀ
ਦੇਖੋ ਨਾ, ਹਜ਼ਰਤ ਯੂਸਫ ਅਲੈਹਿੱਸਲਾਮ ਦਾ ਕਿੱਸਾ ਕਿ ਉਹਨਾਂ ਦੇ ਵਾਲਿਦ ਹਜ਼ਰਤ ਯਕੂਬ ਅਲੈਹਿੱਸਲਾਮ ਉਹਨਾਂ ਦੀ ਜੁਦਾਈ ਦੇ ਗਮ ਦੇ ਵਿੱਚ ਰਹੇ ਅਤੇ ਉਹਨਾਂ ਦੇ ਨਾ ਬਿਨਾਈ ਚਲੀ ਗਈ, ਉਹਨਾਂ ਦੀ ਨਜ਼ਰ, ਹਾਂ, ਰੋ ਰੋ ਕੇ ਉਹਨਾਂ ਦੀ ਨਜ਼ਰ ਚਲੀ ਗਈ।
ਹਾਂਜੀ ਰੋ ਰੋ ਕੇ ਬਿਨਾਈ ਚਲੀ ਗਈ।
ਅਤੇ ਮੈਂ ਇੱਕ ਤਫਸੀਰ ਕਰਨ ਵਾਲੇ ਦੀ ਤਫਸੀਰ ਸੁਣਦਾ ਪਿਆ ਸੀ, ਉਹਨੇ ਆਖਿਆ ਕਿ ਜਿਹੜਾ ਬੰਦਾ ਮੁਸਲਸਲ ਗਮ 'ਚ ਰਹਿੰਦਾ ਨਾ, ਉਹਨੂੰ ਹਾਈਪਰ ਟੈਨਸ਼ਨ ਹੋ ਜਾਂਦੀ ਹੈ।
ਹਾਂ
ਹਾਈਪਰ ਟੈਨਸ਼ਨ ਦੀ ਵਜ੍ਹਾ ਤੋਂ ਬੰਦੇ ਦਾ ਬੀ ਪੀ ਜਿਹੜਾ ਉਹ ਕੰਟਰੋਲ ਨਹੀਂ ਰਹਿੰਦਾ, ਅਤੇ ਬੀ ਪੀ ਦੇ ਸਭ ਤੋਂ ਵੱਡੀ ਨਿਸ਼ਾਨੀ ਇਹ ਵੇ ਕਿ ਤੁਹਾਡੀ ਬੀਨਾਈ ਆਸਤਾ ਆਸਤਾ ਚਲੀ ਜਾਣੀ।
ਹੂੰ ਹਾਂ, ਉਹ ਬਿਨਾਈ ਇਸ ਤਰ੍ਹਾਂ ਨਾ ਕਿ ਜਿਹੜੀਆਂ ਆਪਾਂ ਅੱਖਾਂ ਦੇ ਵਿੱਚ ਵੇਨਾਂ ਨੇ ਉਹ ਬਹੁਤ ਬਰੀਕ ਨੇ।
ਹਾਂ, ਹਾਂਜੀ,
ਜਦੋਂ ਬਲੱਡ ਪ੍ਰੈਸ਼ਰ ਹਾਈ ਹੁੰਦਾ ਜਾਂ ਵੱਧਦਾ ਨਾ, ਤੇ ਫਿਰ ਉਹ ਵੇਨਾਂ ਦੇ ਵਿੱਚ ਸਰਕੂਲੇਸ਼ਨ ਤੇਜ਼ ਹੋ ਜਾਂਦੀ, ਤੇ ਜਿਹਦੀ ਵਜ੍ਹਾ ਤੋਂ ਆਹਿਸਤਾ ਆਹਿਸਤਾ ਉਹ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਇੱਕ ਸਾਇੰਸੀ ਗੱਲ ਹੈ, ਅਸੀਂ ਕੋਈ ਡਾਕਟਰ ਤੇ ਹੈ ਨਹੀਂ, ਲੇਕਿਨ ਇਹ ਇੱਕ ਆਬਜ਼ਰਵੇਸ਼ਨ ਹੈ ਜਿਹਨੂੰ ਕਿਹਾ ਜਾ ਸਕਦਾ।
ਹਾਂ। ਲੇਕਿਨ ਇਹ ਜਿਵੇਂ ਬੰਦਾ ਪਰੇਸ਼ਾਨ ਰਹਿੰਦਾ, ਉਹ ਖੁਸ਼ ਵੀ ਰਹਿ ਸਕਦਾ, ਆਪਣੇ ਆਪ 'ਤੇ ਵਰਕ ਕਰੇ।
ਹਾਂਜੀ, ਖੁਸ਼ ਵੀ ਰਹਿ ਸਕਦਾ।
ਅਗਰ ਆਪਣੇ ਆਪ 'ਤੇ ਵਰਕ ਕਰੇ ਉਹ, ਤੇ ਉਹ ਆਪਣੀ ਜ਼ਿੰਦਗੀ 'ਚ ਨਿਖਾਰ, ਬਦਲਾਅ ਲਿਆ ਸਕਦਾ।
ਹੂੰ
ਇਹ ਤੇ ਬੰਦੇ 'ਤੇ ਡਿਪੈਂਡ ਕਰਦਾ।
ਹਾਂਜੀ, ਡਿਪੈਂਡ। ਪੋਜ਼ੀਟਿਵ ਰਹਿਣ ਵਾਸਤੇ ਸਭ ਤੋਂ ਵੱਡੀ ਗੱਲ ਜ਼ਿਕਰੀਆ ਇਹ ਵੇ ਕਿ ਬੰਦਾ ਆਪਣੇ ਆਪ ਨੂੰ ਜ਼ਿੰਦਾ ਮਹਿਸੂਸ ਕਰੇ। ਜ਼ਿੰਦਾ ਮਹਿਸੂਸ ਇਹ ਕਿ ਮੈਂ ਹੁਣ ਇੱਥੇ ਮੌਜੂਦ ਹਾਂ ਨਾ, ਕਿ ਮੈਂ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਗੌਰ ਕਰਾਂ ਕਿ ਯਾਰ ਇਹ ਵੇਖ, ਇਹਨਾਂ ਨੂੰ ਵੇਖ ਕੇ ਖੁਸ਼ੀ ਹੋਣ ਲੱਗ, ਜਿਸ ਤਰ੍ਹਾਂ Bhai Ranjit Singh dhadrian ਕਿ ਜਦੋਂ ਤੁਹਾਨੂੰ ਕਬੂਤਰ ਉੱਡਦਾ ਵੇਖ ਕੇ ਖੁਸ਼ੀ ਹੋਣ ਲੱਗ ਪਵੇ, ਜਾਨਵਰ ਚੱਲਦੇ ਆਬਜ਼ਰਵੇਸ਼ਨ ਵੱਧ ਜੇ ਤੁਹਾਡੀ।
ਹਾਂ, ਹੂੰ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਅਬਜ਼ਰਵ ਕਰਨ ਲੱਗ ਪਓ। ਜਾਂ ਜਾਂ ਇੱਕ ਹੋਰ ਚੀਜ਼ ਵੀ ਹੈਗੀ ਹੈ, ਨਵਾਂ ਸਾਲ ਤੇ ਸ਼ੁਰੂ ਹੋਇਆ ਤੇ ਮੈਂ ਆਪਣੇ ਦੋਸਤਾਂ ਨੂੰ, ਆਪਣੇ ਸਬਸਕ੍ਰਾਈਬਰਾਂ ਨੂੰ ਆਪਾਂ ਇਹ ਕਹਿੰਦੇ ਹਾਂ ਕਿ ਤੁਸੀਂ ਆਪਣੇ ਨਾ ਇਰਦ ਗਿਰਦ ਲੋਕਾਂ ਦਾ ਖਿਆਲ ਰੱਖੋ।
ਹੂੰ ਹੂੰ ਹੂੰ
ਉਹਦੇ ਨਾਲ ਇਹ ਹੁੰਦਾ ਕਿ ਤੁਹਾਡਾ ਦਿਲ ਜਿਹੜਾ ਉਹ ਨਰਮ ਰਹਿੰਦਾ। ਜਦੋਂ ਤੁਹਾਡਾ ਦਿਲ ਨਰਮ ਰਹਿੰਦਾ ਨਾ, ਤੇ ਫਿਰ ਤੁਸੀਂ ਮਾਸ਼ਰੇ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਕੋਈ ਪੋਜ਼ੀਟਿਵਿਟੀ ਆਵੇ, ਤੁਸੀਂ ਕੁਛ ਨਾ ਕੁਛ ਫਲਾਹੀ ਕੰਮ ਕਰਨ ਲੱਗ ਪੈਂਦੇ ਹੋ।
ਨਰਮ ਰਹਿੰਦਾ। ਹਾਂਜੀ, ਲਾਈਕ
ਫਲਾਹੀ ਕੰਮ ਤੋਂ ਮੁਰਾਦ ਇਹ ਵੇ ਕਿ ਕਿਸੇ ਨਲਕਾ ਲਵਾ ਤਾ ਪਾਣੀ, ਯਾਨੀ ਕਿ ਫ- ਫਲਾਹ ਇਨਸਾਨੀਅਤ, ਕੋਈ ਛੋਟੇ ਮੋਟੇ ਕੰਮ।
ਹੂੰ।
ਅਗਰ ਬੰਦੇ ਦੀ ਇੱਕ ਬੰਦੇ ਕੋਲ ਇਤਨੇ ਕੁ ਪੈਸੇ ਹੈ ਨੇ ਨਾ, ਤੇ ਛੋਟੇ ਮੋਟੇ ਕੰਮ ਕਰਾਉਂਦੇ ਰਹਿਣਾ ਚਾਹੀਦਾ।
ਉਹਨਾਂ ਦੇ ਕਹਿਣ, ਜਿਸ ਤਰ੍ਹਾਂ Bhai Ranjit Singh dhadrian wale ਕਹਿ ਰਹੇ ਸੀ ਕਿ ਦੋ ਹਜ਼ਾਰ ਪੰਜਾਹ ਤੱਕ ਹੋ ਸਕਦਾ ਸਾਡੇ ਚੋਂ ਅੱਧੇ ਨਾ ਹੋਣ, ਤੇ ਇੱਕੀ ਸੌ ਚੌਵੀ ਤੱਕ ਤੇ ਉਮੀਦ ਹੈ।
ਬਿਲਕੁਲ ਇਸੇ ਤਰ੍ਹਾਂ ਹੀ। ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕਿਤਨੇ ਨੇ ਜਿਹੜੇ ਆਪਣੇ ਜਾਣਨ ਵਾਲੇ ਚਲੇ ਗਏ, ਹੁਣ ਦੋ ਹਜ਼ਾਰ ਪੱਚੀ 'ਚ।
ਹਾਂ ਚਲੇ। ਤੇ ਇਹ ਸੋਚ ਕੇ ਤੁਸੀਂ ਜ਼ਿੰਦਗੀ ਗੁਜ਼ਾਰੋ ਕਿ ਹੋ ਸਕਦਾ ਹੈ ਮੇਰਾ ਆਖਰੀ ਸਾਲ ਹੋਵੇ, ਤੇ ਤੁਸੀਂ ਇਹਦੇ 'ਚ ਆਪਣੇ ਆਪ 'ਚ ਚੇਂਜਿੰਗ ਲਿਆਓ ਕਿ ਸਮਝੋ ਕਿ ਤੁਹਾਡਾ ਇਹ ਆਖਰੀ ਸਾਲ ਹੈ ਤੇ ਉਸ ਹਿਸਾਬ 'ਚ ਕੀ ਕੀ ਕਰਨਾ ਚਾਹੋਗੇ ਤੁਸੀਂ ਉਹ ਕਰੋ।
ਹਾਂ।
ਇਹ ਤੇ ਪੋਜ਼ੀਟਿਵ ਕਰੋ, ਇਹ ਨਹੀਂ ਕਿ ਨੈਗੇਟਿਵ ਜੀ ਮਾਰ ਦਿਆਂਗੇ, ਆ ਬਦਲਾ ਲੈਣ ਵਾਲੀ ਭਾਵਨਾ ਤੇ ਇਹ ਖਾਹਿਸ਼ਾਂ, ਇਹ ਕੁਛ ਵੀ ਨਹੀਂ ਰੱਖਿਆ।
ਹੂੰ।
ਇੱਕ ਵਕਤ ਆਉਂਦਾ ਕਿ ਬੰਦੇ ਨੂੰ ਲੱਗਦਾ ਕਿ ਯਾਰ ਇਹ ਮੈਂ ਬਿਲਾ ਵਜ੍ਹਾ ਐਵੇਂ ਪਾਲੀ ਰੱਖਿਆ, ਬੁਗਜ਼ ਜਿਹੜਾ ਐਵੇਂ ਪਾਲੀ ਰੱਖਿਆ, ਤੇ ਮਾਫ ਕਰ ਦੇਣਾ ਇਹ ਸਭ ਤੋਂ ਵੱਡੀ ਹੈ।
ਇਹ ਮੈਂ ਐਵੇਂ ਹੀ ਪਾਲੀ ਰੱਖੀਆਂ ਇਹ ਇਹ ਤੇ ਹਾਂ, ਸਭ ਤੋਂ ਵੱਡੀ ਨੇਕੀ ਹੈ, ਸਭ ਤੋਂ ਬੜੀ ਨੇਕੀ ਹੈ।
ਹੂੰ।
ਤੇ ਛੋਟੀ ਛੋਟੀਆਂ ਨੇਕੀਆਂ ਕਹਿੰਦੇ ਨੇ ਕਿ ਇਨਸਾਨ ਦੀ ਜ਼ਿੰਦਗੀ ਖੂਬਸੂਰਤ ਬਣਾ ਦਿੰਦੀਆਂ।
ਤੇ ਖੂਬਸੂਰਤ ਬਣਾ ਦਿੰਦੀ।
ਤੇ ਫਿਰ ਦੂਸਰਾ ਦੋਸਤੋ ਇਹ ਕਿ ਪੰਜਾਬੀ ਦੇ ਵਿੱਚ ਇੱਕ ਹੈ ਕਿ ਨੇਕੀ ਕਰ ਦਰਿਆ ਮੇ ਡਾਲ, ਉਰਦੂ ਦੀ ਕਹਾਵਤ ਹੈ, ਨੇਕੀ ਕਰ ਦਰਿਆ ਮੇ ਡਾਲ। ਅਗਰ ਤੁਸੀਂ ਕਿਸੇ ਨਾਲ ਅਹਿਸਾਨ ਕੀਤਾ, ਨੇਕੀ ਕੀਤੀ ਹੈ ਨਾ, ਤੇ ਫਿਰ ਤੁਸੀਂ ਭੁੱਲ ਜਾਓ।
ਹਾਂ। ਹਾਂ, ਇਹ
ਫਿਰ ਇਹ ਨਾ ਤੁਸੀਂ ਸੋਚੋ ਕਿ ਯਾਰ ਮੈਂ ਉਹਦੇ ਕੋਲ ਉਹਦਾ ਬਦਲਾ ਲਾਂਗਾ, ਹਾਂ, ਮੈਨੂੰ ਯਾਰ।
ਉਹਦਾ ਬਦਲਾ ਜਾਂ ਉਹ ਕੱਲ੍ਹ ਨੂੰ ਅਗਰ ਮਿਸਾਲ ਤੁਸੀਂ ਇੱਕ ਬੰਦੇ ਨਾਲ ਨੇਕੀ ਕੀਤੀ, ਉਹ ਕੱਲ੍ਹ ਨੂੰ ਤੁਹਾਡਾ ਤੁਸੀਂ ਉਹਨੂੰ ਕੋਈ ਕੰਮ ਕਹਿੰਦੇ ਜੇ ਜਾਂ ਤੁਸੀਂ ਉਹਦੇ ਨਾਲ ਕੁਛ ਮਤਲਬ ਕਿ ਉਹਨੂੰ ਗੱਲ ਕਹਿੰਦੇ ਜੇ, ਉਹ ਨਹੀਂ ਮੰਨਦਾ ਤੇ ਤੁਹਾਡੇ ਫੌਰਨ ਦਿਲ 'ਚ ਆ ਜਾਏ ਕਿ ਮੈਂ ਇਹਦੇ ਨਾਲ ਨੇਕੀ ਕੀਤੀ, ਇਹਨੇ ਮੇਰੀ ਗੱਲ ਨਹੀਂ।
ਸਹੀ ਗੱਲ ਹੈ, ਹਾਂ ਸਹੀ ਗੱਲ।
ਇਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਪਾਇਆ ਜਾਂਦਾ, ਖਾਸ ਤੌਰ 'ਤੇ ਸਾਡੇ ਇਸ ਮਾਸ਼ਰੇ 'ਚ ਹਰ ਬੰਦਾ ਨਾ ਡਿਮਾਂਡ ਕਰਦਾ ਕਿ ਮੈਂ ਕਿਸੇ ਨਾਲ ਚੰਗਾ ਕੀਤਾ, ਅਗਲਾ ਵੀ ਚੰਗਾ ਕਰੇ।
ਉਹ ਅਗਲਾ ਅਗਲਾ ਵੀ ਚੰਗਾ।
ਭਾਈ ਤੁਸੀਂ ਚੰਗਾ ਕੀਤਾ ਆਪਣੇ ਜ਼ਮੀਰ ਨੂੰ ਮੁਤਮਿਨ ਕਰਨ ਵਾਸਤੇ, ਆਪਣੇ ਮਨ ਨੂੰ ਮੁਤਮਿਨ ਕਰਨ ਵਾਸਤੇ, ਨਾ ਕਿ ਤੁਸੀਂ ਉਹਦੇ ਕੋਲੋਂ ਬਦਲਾ ਲੈਣ ਵਾਸਤੇ ਕਿ ਉਹ ਵੀ ਤੁਹਾਡੇ ਨਾਲ ਅੱਗੋਂ ਚੰਗਾ ਕਰੇਗਾ।
ਹੂੰ ਹੂੰ ਹੂੰ।
ਉਹ ਉਹਦਾ ਮਸਲਾ, ਤੁਹਾਡਾ ਨਹੀਂ ਆ, ਤੇ ਉਹਨੂੰ ਸੋਚ ਕੇ ਤੁਸੀਂ ਨੈਗੇਟਿਵ ਨਾ ਹੋਵੋ। ਤੇ ਇੱਥੇ ਆਪਾਂ ਅੱਜ ਦੀ ਵੀਡੀਓ ਦਾ ਕਰਨੇ
ਹਾਂ, ਇੱਕ ਇੱਕ ਲਾਸਟ ਤੇ ਇਹ ਵੇ ਕਿ ਅਗਰ ਆਪਾਂ ਆਪਣੀ ਜ਼ਿੰਦਗੀ ਆਪਣੇ ਡੇਲੀ ਬੇਸਿਸ ਤੇ, ਡੇ ਬਾਏ ਡੇ, ਯਾਨੀ ਕਿ ਦਿਨ ਦੇ ਵਿੱਚ ਅਗਰ ਆਪਾਂ ਦਸ ਚੰਗੇ ਕੰਮ ਕਰੀਏ ਨਾ ਆਪਾਂ, ਤੇ ਇਹਦਾ ਮਤਲਬ ਇਹ ਕਿ ਆਪਾਂ ਛੋ- ਮਹੀਨੇ ਦੇ ਵਿੱਚ ਤਿੰਨ ਸੌ ਚੰਗੇ ਕੰਮ, ਤਿੰਨ ਸੌ ਚੰਗੇ ਕੰਮ ਕਰਾਂਗੇ।
ਹੂੰ ਤਿੰਨ ਸੌ ਚੰਗੇ ਕੰਮ ਕਰ। ਹੂੰ। ਤੇ ਜੇ ਅਗਰ ਇੱਕ ਕਰੀਏ ਤਾਂ ਤੀਹ ਬਣਦੇ ਨੇ, ਤੇ ਤੀਹ ਵੀ ਬਹੁਤ ਹੁੰਦੇ ਨੇ ਅਗਰ ਜ਼ਿੰਦਗੀ ਚੇਂਜ ਕਰਨੀ ਹੋਵੇ ਤੇ ਸਾਲ ਦੇ ਤਿੰਨ ਸੌ ਪੈਂਹਠ ਕੰਮ ਐਸੇ।
ਤੇ ਇਹਦੇ ਨਾਲ ਹੀ ਹਾਂ ਹਾਂ।
ਤੇ ਇਨਸਾਨ ਨੂੰ ਕਿਸੇ ਨੇ ਨਹੀਂ ਯਾਦ ਰੱਖਣਾ, ਆਪਣੇ ਕਿੰਨੇ ਪਿੱਛੇ ਮਰ ਗਏ ਕੌਣ ਯਾਦ ਰੱਖਦਾ।
ਹੂੰ।
ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਕਿ ਜਿਹੜੇ ਕੋਈ ਤਾਰੀਖ ਦੇ ਵਿੱਚ ਅੱਛੇ ਕੰਮ ਕਰ ਰਹੇ ਨੇ, ਕੋਈ ਨਬੀ, ਪੈਗੰਬਰ, ਗੁਰੂ ਜਾਂ ਜਿਹੜੇ ਇਨਸਾਨੀਅਤ ਦੀ ਫਲਾਹ ਵਾਸਤੇ ਕੰਮ ਕਰਦੇ ਨੇ, ਉਹਨਾਂ ਨੂੰ ਲੋਕ ਯਾਦ ਰੱਖਦੇ ਨੇ।
ਹਾਂ, ਸਹੀ ਗੱਲ। ਹਾਂ।
ਤੇ ਇਸ ਲਈ ਕੋਸ਼ਿਸ਼ ਕਰੋ ਕੋਈ ਐਸਾ ਕੰਮ ਕਰ ਜੋ ਕਿ ਲੋਕ ਦੁਨੀਆ ਯਾਦ ਰੱਖੇ।
Bhai Ranjit Singh dhadrian wale ਦੀ ਇਸ ਵੀਡੀਓ ਦੇ ਨਾਲ ਵੀਡੀਓ the and ਕਰਨੇ ਆ।
ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।